ਤਾਂ ਉਧਰ ਫਿਰੋਜ਼ਪੁਰ ਦੇ ਟੇਂਡੀਵਾਲਾ ਦੇ ਵਿੱਚ ਹਾਲਾਤ ਬਦ ਤੋਂ ਬੱਤਰ ਹੋ ਗਏ ਨੇ। ਪਾਣੀ ਦੀ ਮਾਰ ਕਰਕੇ ਘਰ ਛੱਡਣ ਨੂੰ ਮਜਬੂਰ ਹੋ ਗਏ ਨੇ ਲੋਕ। ਉੱਚੀਆਂ ਥਾਵਾਂ ਦੇ ਵੱਲ ਰੁਖ ਕਰਨਾ ਪੈ ਰਿਹਾ ਹੈ। ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਨਾਰਾਜ਼ਗੀ ਲੋਕਾਂ ਨੇ ਜਤਾਈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਹਰ ਪਾਸੇ ਪਾਣੀ ਵਗਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇੱਕ ਸੜਕ ਤੇ ਨਾਲ ਲੱਗਦੇ ਖੇਤ ਤੇ ਹਰ ਪਾਸੇ ਪਾਣੀ ਪਾਣੀ। ਤਾਂ ਪਾਣੀ ਦੀ ਮਾਰ ਹੇਠ ਟੇਂਡੀਵਾਲਾ ਫਿਰੋਜ਼ਪੁਰ ਦੇ ਲੋਕ, ਜਿਨ੍ਹਾਂ ਨੂੰ ਘਰ-ਬਾਰ ਛੱਡਣਾ ਪੈ ਰਿਹਾ। ਲੋਕ ਆਪਣਾ ਜ਼ਰੂਰੀ ਸਮਾਨ ਲੈ ਕੇ ਆਪਣੇ ਘਰਾਂ ਨੂੰ ਛੱਡਣ ਦੇ ਲਈ ਮਜਬੂਰ ਹੋ ਗਏ ਨੇ। ਪਾਣੀ ਦੀ ਮਾਰ ਤੇ ਕਈ ਲੋਕ ਘਰੋਂ ਬੇਘਰ ਹੋ ਗਏ ਨੇ। ਤਾਂ ਘਰ-ਬਾਰ ਛੱਡਣ ਦੇ ਲਈ ਲੋਕਾਂ ਨੂੰ ਮਜਬੂਰ ਹੋਣਾ ਪੈ ਰਿਹਾ ਹੈ, ਕਿਉਂਕਿ ਪਾਣੀ ਦੀ ਮਾਰ ਅੱਗੇ, ਪਾਣੀ ਦੇ ਅੱਗੇ, ਕੁਦਰਤ ਦੇ ਅੱਗੇ ਕਿਸੇ ਦੀ ਚੱਲਦੀ ਹੋਈ ਨਜ਼ਰ ਨਹੀਂ ਆ ਰਹੀ। ਤਾਂ ਫਿਰੋਜ਼ਪੁਰ ਤੋਂ ਇਹ ਤਸਵੀਰ, ਜਿੱਥੇ ਪਾਣੀ ਇਸ ਪਿੰਡ ਟੈਂਡੀਵਾਲਾ ਦੇ ਵਿੱਚ ਆ ਗਿਆ। ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਲੋਕਾਂ ਦੀ ਨਾਰਾਜ਼ਗੀ ਵੇਖਣ ਨੂੰ ਮਿਲੀ। ਲੋਕਾਂ ਦਾ ਗੁੱਸਾ ਇੱਥੇ ਫੁੱਟਦਾ ਹੋਇਆ ਨਜ਼ਰ ਆਇਆ। ਤਾਂ ਕਿਵੇਂ ਪਾਣੀ ਦੇ ਕਾਰਨ ਲੋਕਾਂ ਦੀ ਜ਼ਿੰਦਗੀ ਲੀਹ ਤੋਂ ਲੱਥ ਗਈ ਹੈ, ਇਹ ਤਸਵੀਰਾਂ ਬਿਆਨ ਕਰ ਰਹੀਆਂ।
ਸਤਲੁਜ ਦੇ ਪਾਣੀ ਦੀ ਮਾਰ ਲਗਾਤਾਰ ਲੋਕਾਂ ਨੂੰ ਪੈਂਦੀ ਜਾ ਰਹੀ ਹੈ ਤੇ ਲੋਕ ਜਿਹੜੇ ਆਪਣੇ ਘਰ ਛੱਡਣ ਵਾਸਤੇ ਵੀ ਮਜਬੂਰ ਹੁੰਦੇ ਦਿਖਾਈ ਦੇ ਰਹੇ ਆ। ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਜਿਹੜੇ ਲੋਕ ਆ, ਜਿਹੜੇ ਪਿੰਡ ਪਾਣੀ ਦੀ ਮਾਰ ਹੇਠ ਜਿਹੜੇ ਆ ਚੁੱਕੇ ਆ, ਉਹਨਾਂ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਆ ਵੀ ਘਰ ਛੱਡ ਕੇ ਜਿਹੜਾ ਉਹ ਜਾਣ ਵਾਸਤੇ ਮਜਬੂਰ ਹੈ, ਕਿਉਂਕਿ ਪ੍ਰਸ਼ਾਸਨ ਦੇ ਪ੍ਰਬੰਧ ਕਿਹੋ ਜਿਹੇ ਨੇ, ਕਿਹੋ ਜਿਹੇ ਨਹੀਂ, ਲੇਕਿਨ ਲੋਕ ਆਪਣੇ ਪ੍ਰਬੰਧ ਖੁਦ ਕਰਦੇ ਹੋਏ ਦਿਖਾਈ ਦੇ ਰਹੇ ਆ। ਪਿੰਡ ਵੱਲੋਂ ਜਿਹੜੇ ਕੋਈ ਟਰੈਕਟਰ ਹੈਗੇ ਆ, ਉਹਨਾਂ ਦੀ ਜਿਹੜੀ ਆ ਮਦਦ ਲਿੱਤੀ ਜਾ ਰਹੀ ਹੈ ਤੇ ਜਿਹੜੇ ਪਰਿਵਾਰ ਹੈ ਉਹ ਜਿਹੜਾ ਘਰ ਛੱਡ ਕੇ ਤੇ ਹੁਣ ਉੱਚੀਆਂ ਜਗ੍ਹਾ ਤੇ ਜਾਣ ਵਾਸਤੇ ਜਿਹੜੇ ਆ ਉਹ ਮਜਬੂਰ ਦਿਖਾਈ ਦੇ ਰਿਹਾ। ਇੱਥੇ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾ ਦਈਏ ਵੀ ਕਿਸ ਤਰ੍ਹਾਂ ਜਿਹੜੀ ਆ ਵੀ ਇਹਨਾਂ ਦੇ ਲੋਕ ਜਿਹੜੇ ਹੈਗੇ ਆ ਇੱਥੋਂ ਜਿਹੜੇ ਘਰ ਛੱਡਣ ਨੂੰ ਜਿਹੜੇ ਮਜਬੂਰ ਆ ਉਹ ਦਿਖਾਈ ਦੇ ਰਹੇ ਆ। ਵੀਰੇ, ਕੀ ਹਾਲਾਤ ਨੇ ਤੇ ਹੁਣ ਕਿੱਧਰੋਂ ਆ ਰਹੇ?
ਹਾਲਾਤ ਵੀਰ ਜੀ ਬਹੁਤ ਹੀ ਬੁਰੇ ਹਾਲ ਹੋ ਗਏ, ਬਸ ਪਾਣੀ ਆ ਗਿਆ ਹੈ ਤੇ ਆਹ ਵੇਖੋ ਚੱਲੇ ਆਂ ਜੀ।
ਸਾਡੇ ਬੁਰੇ ਹਾਲ ਨੇ, ਬੁਰੇ ਹਾਲ। ਘਰਾਂ 'ਚ ਪਾਣੀ, ਹਾਲਾਤ ਬੁਰੇ ਹੋਏ ਪਏ ਨੇ। ਘਰਾਂ 'ਚ ਪਾਣੀ ਐਡੇ ਲੱਖ ਲੱਖ ਜਿੰਨਾ ਹੋਇਆ ਪਿਆ।
ਕੋਈ ਆਇਆ ਪੁੱਛਣ ਗਿੱਛਣ ਪਰ?
ਕੋਈ ਪੁੱਛਣ ਨਹੀਂ ਆਇਆ। ਵੋਟਾਂ ਦੇ ਟਾਈਮ ਆਉਂਦੇ ਨੇ, ਅੱਜ ਕੱਲ ਕੋਈ ਨਹੀਂ ਆਉਂਦਾ। ਅਸੀਂ ਤਾਂ ਬੁਰੇ ਔਖੇ ਹੋਏ ਪਏ।
ਤੁਹਾਨੂੰ ਇਹ ਤਸਵੀਰਾਂ ਇੱਕ ਮਿੰਟ ਵਿਖਾਉਂਦੇ ਆ ਵੀ ਕਿਸ ਤਰ੍ਹਾਂ ਜਿਹੜੇ ਲੋਕ ਆ, ਕਿੰਨਾ ਪਰਿਵਾਰ ਜਿਹੜੇ ਆ ਉਹ ਆਪਣਾ ਮਿਲ ਜੁਲ ਕੇ ਜਿਹੜਾ ਵੀ ਹੈਲਪ ਜਿਹੜੀ ਆ ਉਹ ਕਰਦੇ ਇੱਕ ਦੂਜੇ ਦਿਖਾਈ ਦੇ ਰਿਹਾ ਤੇ ਟਰੈਕਟਰ ਦੇ ਰਾਹੀਂ, ਟਰਾਲੀ ਦੇ ਰਾਹੀਂ ਜਿਹੜਾ ਉਹ ਨਿਕਲ ਕੇ ਘਰੋਂ ਜਿਹੜੇ ਉਹ ਜਾ ਰਿਹਾ।
ਗਲਾ ਪਾਣੀ ਤਾਂ ਬਹੁਤ ਆ ਰਿਹਾ, ਪਿੱਛੋਂ ਪਾਣੀ ਚੜੇ ਹੀ ਲਗਾ ਆਂਦਾ, ਫੁੱਟ ਫੁੱਟ ਘਰਾਂ ਦੇ ਵਿੱਚ ਵੜਾ ਜਾਂਦਾ ਵਾ। ਅਸੀਂ ਤਾਂ ਬੜੇ ਦੁਖੀ ਹੋ ਕੇ ਹੁਣ ਚੱਲੇ ਆਪਦੇ, ਕੋਈ ਆਦੇ ਫਾਜ਼ਿਲਕੇ ਮਣੇ ਚੱਲੇ ਨੇ, ਕੋਈ ਕਿਤੇ ਉੱਚੀਆਂ ਸਰਾਵਾਂ ਤੇ ਚੱਲੇ ਆ।
ਅਸੀਂ ਤਾਂ ਨੇ ਬੱਚੇ ਮਰਨ ਭਗਵਾਨ ਤੇ ਲਾਣ ਲੱਗੇ।
ਸਾਡੇ ਪਾਣੀ ਪਿੰਡ ਨੂੰ ਪੈ ਚੁੱਕਾ, ਪਾਣੀ ਬਹੁਤ ਫੁੱਟ ਫੁੱਟ ਉਤਾ ਲਗਾ।
ਜੇ ਪ੍ਰਬੰਧ ਕਿਵੇਂ ਦੇ ਆ ਪ੍ਰਸ਼ਾਸਨ?
ਕੋਈ ਪ੍ਰਬੰਧ ਨਹੀਂ ਜੀ ਇੱਥੇ ਕੋਈ ਸਾਨੂੰ ਤਾਂ। ਅਸੀਂ ਹੁਣ ਚੱਲੇ ਆਪਦੇ ਵਤਨਾਂ ਨੂੰ ਜਾ ਰਹੇ ਵੀ ਕਿਹੜੇ ਕਿਹੜੇ ਉੱਚੀਆਂ ਥਾਵਾਂ ਤੇ ਹੋਈਏ, ਤੇ ਆਹ ਸਾਡਾ ਦਾਣਾ ਫੱਕਾ ਜੇ ਵਿੱਚੇ ਪਿਆ ਸੀ, ਅਜੇ ਉਹ ਵੀ ਜਾ ਤੇ ਕੱਢਣਾ, ਬਾਕੀ ਬਾਲ ਬੱਚੇ ਨੂੰ ਪਿੱਛਾ ਲਈ ਜਾ।
ਤੁਸੀਂ ਦੇਖ ਸਕਦੇ ਹੋ ਵੀ ਲੋਕ ਜਿਹੜੇ ਇੱਥੋਂ ਘਰ ਛੱਡਣ ਵਾਸਤੇ ਮਜਬੂਰ ਆ ਹੋ ਚੁੱਕੇ ਨੇ ਤੇ ਇੱਥੋਂ ਜਿਹੜੇ ਆ ਘਰ ਛੱਡ ਕੇ ਜਿਹੜਾ ਉਹ ਜਾ ਰਹੇ ਨੇ, ਜਿਹਦੀਆਂ ਤਸਵੀਰਾਂ ਵੀ ਅਸੀਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਜਿਹੜੀ ਆ ਪਾਣੀ ਦੀ ਮਾਰ ਲੋਕਾਂ ਨੂੰ ਪੈਂਦੀ ਪਈ ਆ ਤੇ ਲੋਕ ਆਪਣੇ ਜਿਹੜੇ ਆ ਵੀ ਪਿੰਡਾਂ ਦੇ ਇੱਕ ਦੂਜੇ ਦੇ ਸਹਾਰੇ ਦੇ ਨਾਲ ਟਰੈਕਟਰ ਟਰਾਲੀ ਤੇ ਘਰ ਛੱਡਣ ਵਾਸਤੇ ਮਜਬੂਰ ਆ ਉਹ ਦਿਖਾਈ ਦੇ ਰਹੇ ਨੇ। ਕਾਫੀ ਹਾਲਾਤ ਨਾਜ਼ੁਕ ਆ, ਲੇਕਿਨ ਪ੍ਰਸ਼ਾਸਨਿਕ ਪ੍ਰਬੰਧਾਂ ਦੇ ਸਿਰਫ ਦਾਅਵੇ ਨੇ, ਲੇਕਿਨ ਕੀਤਾ ਕੁਝ ਨਹੀਂ ਜਾ ਰਿਹਾ, ਜਿਸ ਕਰਕੇ ਲੋਕ ਡਾਢੇ ਪਰੇਸ਼ਾਨ ਜਿਹੜੇ ਆ ਉਹ ਦਿਖਾਈ ਦੇ ਰਹੇ ਆ ਤੇ ਆਪਣੇ ਘਰਾਂ ਨੂੰ ਹੁਣ ਛੱਡ ਛੱਡ ਕੇ ਜਿਹੜਾ ਦੂਜੀਆਂ ਜਗ੍ਹਾ ਤੇ ਜਿਹੜੇ ਜਾਣ ਵਾਸਤੇ ਉਹ ਮਜਬੂਰ ਹੁੰਦੇ ਵੀ ਹੋਏ ਵੀ ਦਿਖਾਈ ਦੇ ਰਹੇ ਨੇ।